ਨਿਰਭਉ ਹੋਏ ਭਜਹੁ ਭਗਵਾਨ, ਸਾਧ ਸੰਗਤ ਮਿਲ ਕੀਨੋ ਦਾਨ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸ਼ਰਨ ਪਰੇ ਪ੍ਰਭ ਅੰਤਰ ਜਾਮੀ, ਨਾਨਕ ਓਟ ਪਕਰੀ ਪ੍ਰਭ ਸੁਆਮੀ। ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ, ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ, ਸੁਭਾਗੀਆਂ ਘੜੀਆਂ ਪ੍ਰਾਪਤ ਹੋਈਆਂ ਨੇ। ਅੰਮ੍ਰਿਤ ਵੇਲੇ ਤੋਂ ਲੈ ਕਰਕੇ ਸਤਿਗੁਰਾਂ ਦੇ ਪਾਵਨ ਪਵਿੱਤਰ ਚਰਨਾਂ ਦੇ ਵਿੱਚ ਆਪੋ ਆਪਣੀਆਂ ਹਾਜ਼ਰੀਆਂ ਲਵਾ ਰਹੇ ਹਾਂ। ਬਹੁਤ ਹੀ ਵੱਡੇ ਭਾਗ ਨੇ। ਸੋ ਆਓ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਪਾਵਨ ਕਥਾ ਸਰਵਣ ਕਰੋ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਜਿੱਥੇ ਵੀ ਗਏ ਗੁਰੂ ਨਾਨਕ ਪਾਤਸ਼ਾਹ, ਭਾਵੇਂ ਭਾਈ ਲਾਲੋ ਕੋਲ ਗਏ, ਭਾਵੇਂ ਸ਼ਿਵ ਨਾਮ ਰਾਜੇ ਕੋਲ ਗਏ, ਭਾਵੇਂ ਕਿਤੇ ਹੋਰ ਗਏ, ਜਿੱਥੇ ਵੀ ਗਏ ਸਤਿਗੁਰੂ ਪਾਤਸ਼ਾਹ ਇੱਕੋ ਉਪਦੇਸ਼ ਦਿੱਤਾ ਸਾਰਿਆਂ ਨੂੰ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਇੱਕੋ ਉਪਦੇਸ਼ ਬਖਸ਼ਿਆ, ਇੱਕੋ ਗੱਲ ਆਖਦੇ ਹੁੰਦੇ ਕਿ ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਇਹੀ ਕਹਿੰਦੇ, ਕਿਉਂਕਿ ਜਿਹੜੀਆਂ ਆਹ ਧਰਮਸ਼ਾਲਾ ਬਣੀਆਂ ਨੇ ਇਹ ਉਦੋਂ ਤੋਂ ਲੈ ਕੇ ਬਣਨੀਆਂ ਸ਼ੁਰੂ ਹੋਈਆਂ ਨੇ। ਜਦੋਂ ਗੁਰੂ ਨਾਨਕ ਜੀ ਆਖਦੇ ਹੁੰਦੇ ਤਾਂ ਗੁਰਦੁਆਰਾ ਨਹੀਂ ਸੀ ਬਣਦਾ ਹੁੰਦਾ। ਜਿੱਥੇ ਗੁਰੂ ਸਾਹਿਬ ਜੀ ਜਾਂਦੇ ਹੁੰਦੇ ਗੁਰੂ ਨਾਨਕ ਪਾਤਸ਼ਾਹ ਜੀ ਜਿੱਥੇ ਜਾਂਦੇ ਉੱਥੇ ਇਹ ਨਹੀਂ ਸੀ ਕਹਿੰਦੇ ਗੁਰਦੁਆਰਾ ਬਣਵਾਓ, ਉੱਥੇ ਇਹ ਗੱਲ ਆਖਦੇ ਧਰਮਸ਼ਾਲਾ ਬਣਵਾਓ। ਧਰਮਸ਼ਾਲਾ ਬਣਵਾ ਕੇ ਉਹਦੇ ਵਿੱਚ ਰੋਜ਼ ਸ਼ਾਮ ਸਵੇਰੇ ਇਕੱਠੇ ਹੋ ਕੇ ਸਤਸੰਗਤ ਕਰਿਆ ਕਰੋ। ਗੁਰੂ ਕੀ ਸੰਗਤ ਵਿੱਚ ਬੜੀ ਤਾਕਤ ਹੈ। ਜਿਹੜੇ ਘਰਾਂ ਦੇ ਵਿੱਚ ਗੁਰੂ ਕੀ ਸੰਗਤ ਹੁੰਦੀ ਹੈ, ਜਿਹੜੇ ਪਰਿਵਾਰਾਂ ਵਿੱਚ ਗੁਰੂ ਕੀ ਸੰਗਤ ਹੁੰਦੀ ਹੈ, ਜਿਹੜੇ ਨਗਰਾਂ ਵਿੱਚ ਗੁਰੂ ਕੀ ਸੰਗਤ ਹੁੰਦੀ ਹੈ, ਭਾਵ ਕਿ ਸਤ ਸੰਗਤ ਹੁੰਦੀ ਹੈ, ਤੇ ਗੁਰਮੁਖ ਪਿਆਰਿਓ ਉਹ ਪਰਿਵਾਰ, ਉਹ ਘਰ, ਉਹ ਨਗਰ ਚੜ੍ਹਦੀ ਕਲਾ ਵੱਲ ਜਾਂਦੇ ਨੇ। ਸੋ ਬਹੁਤ ਹੀ ਵੱਡੇ ਭਾਗ ਨੇ ਇਸ ਨਗਰ ਦੇ। ਐਤਕੀ ਦੂਸਰੀ ਵਾਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਪਵਿੱਤਰ ਕਥਾ, ਜੀਵਨ ਕਥਾ ਦੂਸਰੀ ਵਾਰ ਆਪ ਸਰਵਣ ਕਰ ਰਹੇ ਹੋ ਤੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੀ ਅੱਗੇ ਕਥਾ ਸ਼ੁਰੂ ਕੀਤੀ ਜਾਵੇਗੀ। ਉਹ ਵੀ ਸਾਰੀ ਸਾਰਾ ਜੀਵਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਉਹ ਵੀ ਸੁਣਾਇਆ ਜਾਣਾ, ਪਿੱਛੇ ਵੀ ਸੁਣਾਇਆ। ਸੋ ਕਹਿਣ ਤੋਂ ਭਾਵ ਹੈ ਵੀ ਸਤਸੰਗਤ ਬਹੁਤ ਵੱਡੀ ਤਾਕਤ ਹੈ। ਸਤਸੰਗਤ ਜਮਦੂਤਾਂ ਦੀ ਮਾਰ ਤੋਂ ਬਚਾ ਲੈਂਦਾ। ਆਖੋ ਸਤਨਾਮ। ਸਤਸੰਗਤ ਦੀ ਇੱਕ ਘੜੀ ਵੀ ਕਹਿੰਦੇ ਧੰਨ ਧੰਨ ਰਾਜਾ ਜਨਕ ਹੈ, ਜਿਨ ਸਿਮਰਨ ਕੀਓ ਵਿਵੇਕ। ਧੰਨ ਧੰਨ ਰਾਜਾ ਜਨਕ ਹੈ ਜਿਨ ਸਿਮਰਨ ਕੀਓ ਵਿਵੇਕ। ਉਹ ਕਹਿੰਦੇ ਵਿਵੇਕ ਸਿਮਰਨ, ਵਿਵੇਕ ਬੁੱਧੀ ਨਾਲ ਸਿਮਰਨ ਕੀਤਾ ਰਾਜੇ ਜਨਕ ਨੇ। ਤੇ ਕਿੰਨਾ ਚਿਰ ਕੀਤਾ ਸੀ, ਇਤਿਹਾਸ ਵਿੱਚ ਲਿਖਿਆ। ਵੈਸੇ ਤੇ ਸਾਰੀ ਜ਼ਿੰਦਗੀ ਗੁਰਮੁਖ ਬਣ ਕੇ ਰਿਹਾ, ਉਹਨੂੰ ਗੁਰਮੁਖ ਲਿਖਿਆ ਭਾਈ ਗੁਰਦਾਸ ਨੇ। ਔਰ ਰਾਜਾ ਜਨਕ ਇੱਕ ਗੁਰਮੁਖ ਸ਼ੁਰੂ ਤੋਂ ਹੀ ਸੀ ਤੇ ਅੰਤ ਨੂੰ ਗੁਰਮੁਖ ਪਿਆਰਿਓ ਜਦੋਂ ਨਰਕ ਖਾਲੀ ਕੀਤੇ ਨਾ, ਬਹੁਤ ਲੰਮੀ ਕਥਾ ਹੈ। ਤੇ ਗੁਰਮੁਖ ਪਿਆਰਿਓ ਸਿਰਫ ਇੱਕ ਘੜੀ ਚੌਵੀ ਮਿੰਟਾਂ ਦੀ ਹੁੰਦੀ ਹੈ, ਇੱਕ ਘੜੀ, ਇੱਕ ਘੜੀ ਸਿਮਰਨ ਕੀਤਾ ਸੀ ਤੇ ਇੱਕ ਘੜੀ ਸਿਮਰਨ ਕਰਨ ਨਾਲ ਸਾਰੇ ਨਰਕਾਂ ਦੇ ਕੁੰਡ ਖਾਲੀ ਹੋ ਗਏ ਸੀ। ਐਡੀ ਵੱਡੀ ਤਾਕਤ ਹੈ ਸਿਮਰਨ ਵਿੱਚ, ਐਡੀ ਵੱਡੀ ਤਾਕਤ ਹੈ ਸੰਗਤ ਵਿੱਚ। ਇੱਕ ਨੂੰ ਨਹੀਂ ਸਾਰੇ ਨਰਕਾਂ ਦੇ ਜੀਵਾਂ ਨੂੰ ਛੁਡਾ ਕੇ ਲੈ ਗਏ। ਏਕ ਘੜੀ ਕੇ ਸਿਮਰਨੇ ਪਾਪੀ ਤਰੇ ਅਨੇਕ। ਇੱਕ ਘੜੀ ਸਿਮਰਨ ਦੇ ਨਾਲ ਅਨੇਕਾਂ ਪਾਪੀ ਤਰ ਗਏ। ਆਓ ਗੁਰੂ ਨਾਨਕ ਪਾਤਸ਼ਾਹ ਜੀ ਦੀ ਪਾਵਨ ਕਥਾ, ਲੜੀਵਾਰ ਕਥਾ ਆਪ ਜੀ ਸਰਵਣ ਕਰਦੇ ਆ ਰਹੇ ਹੋ। ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਓ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਹਾਜ਼ਰੀ ਲਵਾਓ ਸਾਰੀ ਸੰਗਤ, ਭਾਵੇਂ ਘਰਾਂ ਵਿੱਚ ਵੀ ਬੈਠੇ ਆ, ਜਿੱਥੇ ਆਵਾਜ਼ ਪੈਂਦੀ ਹੈ ਕੰਨਾਂ ਵਿੱਚ ਜ਼ਰੂਰ ਫਤਿਹ ਬੁਲਾਇਆ ਕਰੋ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਸਰਵਣ ਕੀਤਾ ਸੀ ਕਿ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜਾ ਕੇ ਮਸਾਣਾ ਦੇ ਵਿੱਚ ਬਹਿ ਗਏ ਤੇ ਮੁਖ ਤੋਂ ਇਹ ਬਚਨ ਕਹਿਣ ਲੱਗ ਪਏ, ਨਾ ਕੋਈ ਹਿੰਦੂ ਨਾ ਮੁਸਲਮਾਨ। ਸਿਵਿਆਂ ਵਿੱਚ ਬਹਿ ਗਏ ਜਾ ਕੇ, ਨਾ ਕੋਈ ਹਿੰਦੂ ਨਾ ਮੁਸਲਮਾਨ। ਜਦ ਇਹ ਸਾਰੀ ਗੱਲ ਸ਼ਹਿਰ ਦੇ ਵਿੱਚ ਫੈਲ ਗਈ, ਇੱਕ ਤੋਂ ਲੈ ਕੇ ਦੋ, ਦੋ ਤੋਂ ਲੈ ਕੇ ਚਾਰ, ਸਾਰੇ ਸ਼ਹਿਰ ਦੇ ਵਿੱਚ ਇਹ ਗੱਲ ਫੈਲ ਗਈ। ਉਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਹ ਆਖ ਰਹੇ ਨੇ, ਮੜੀਆਂ ਵਿੱਚ ਬੈਠੇ, ਉਹ ਮਸਾਣਾ ਵਿੱਚ ਬੈਠੇ, ਇਹ ਕਹਿ ਰਹੇ ਨੇ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ। ਇਹ ਜਦੋਂ ਇੱਕ ਕਾਜੀ ਨੇ ਸੁਣਿਆ, ਸ਼ਹਿਰ ਦਾ ਕਾਜੀ ਸੀ, ਉਹਨੇ ਸੁਣਿਆ ਤੇ ਗੁਰਮੁਖ ਪਿਆਰਿਓ ਭੱਜਿਆ ਆਇਆ ਚਰਚਾ ਕਰਨ ਵਾਸਤੇ। ਪੁੱਛਦਾ ਮੈਂ ਕਿਉਂ ਕਹਿ ਰਹੇ ਨੇ, ਨਿਰਣਾ ਕਰਨ ਵਾਸਤੇ ਆ ਗਿਆ। ਆ ਕੇ ਗੁਰੂ ਸਾਹਿਬ ਕੋਲ ਖੜ ਗਿਆ। ਜਦੋਂ ਗੁਰੂ ਸਾਹਿਬ ਕੋਲ ਖੜਿਆ ਤਾਂ ਗੁਰੂ ਸਾਹਿਬ ਨੇ ਉਦੋਂ ਵੀ ਬੋਲ ਦਿੱਤਾ, ਨਾ ਕੋਈ ਹਿੰਦੂ ਨਾ ਮੁਸਲਮਾਨ। ਕਾਜੀ ਨੇ ਸੁਣਿਆ, ਗੁਰੂ ਨਾਨਕ ਜੀ ਬੋਲ ਕੇ ਹਟ ਗਏ ਤੇ ਕਾਜੀ ਪੁੱਛਦਾ, ਆ ਕੀ ਆਖ ਰਹੇ ਹੋ? ਹਿੰਦੂ ਮੁਸਲਮਾਨ ਸਾਰੇ ਸੰਸਾਰ ਵਿੱਚ ਨੇ, ਤੁਸੀਂ ਕਹਿੰਦੇ ਹੈ ਨਹੀਂ, ਨਾ ਕੋਈ ਹਿੰਦੂ ਨਾ ਮੁਸਲਮਾਨ, ਇਹ ਤੇ ਸਾਰੇ ਸ਼ਹਿਰ ਦੇ ਵਿੱਚ ਨੇ। ਇਸ ਕਰਕੇ ਸਾਨੂੰ ਇਹ ਗੱਲ ਦਾ ਨਿਰਣਾ ਕਰਕੇ ਸਮਝਾਓ ਵੀ ਨਾ ਕੋਈ ਹਿੰਦੂ ਨਾ ਮੁਸਲਮਾਨ, ਇਹ ਕਹਿਣ ਦਾ ਮਤਲਬ ਕੀ ਹੈ ਤੁਹਾਡਾ? ਸਤਿਗੁਰੂ ਜੀ ਨੇ ਉੱਤਰ ਦਿੱਤਾ, ਸਤ ਮੁਸਲਮਾਨ ਕਹਾਵਨ ਮੁਸਕਲ, ਉਹ ਕਹਿੰਦੇ ਮੁਸਲਮਾਨ ਕਹਿੰਦੇ ਮੁਸ਼ਕਲ ਨਾਲ ਕਹਾਇਆ ਜਾਂਦਾ। ਸਤਿਗੁਰੂ ਜੀ ਕਹਿੰਦੇ ਮੁਸਲਮਾਨ ਕਹਾਵਨ ਮੁਸ਼ਕਲ, ਜਾ ਹੋਏ ਤਾਂ ਮੁਸਲਮਾਨ ਕਹਾਵੈ। ਕਹਿਣ ਨੂੰ ਹਰ ਕੋਈ ਕਹਿ ਦਿੰਦਾ, ਸਿੱਖਾਂ ਦੇ ਘਰ ਵਿੱਚ ਜੰਮ ਕੇ ਕਹਿ ਦਿੰਦਾ ਮੈਂ ਸਿੱਖ ਹਾਂ, ਹਿੰਦੂਆਂ ਦੇ ਘਰ ਵਿੱਚ ਜੰਮ ਕੇ ਕਹਿ ਦਿੰਦਾ ਮੈਂ ਹਿੰਦੂ ਹਾਂ, ਮੁਸਲਮਾਨਾਂ ਦੇ ਘਰ ਵਿੱਚ ਜੰਮ ਕੇ ਕਹਿ ਦਿੰਦਾ ਮੈਂ ਮੁਸਲਮਾਨ। ਪਰ ਨਹੀਂ, ਘਰਾਂ ਵਿੱਚ ਜਨਮ ਲੈ ਕੇ, ਸਿੱਖ ਦੇ ਘਰ ਵਿੱਚ ਜਨਮ ਲੈ ਕੇ ਸਿੱਖ ਨਹੀਂ ਹੋ ਸਕਦਾ ਜਿੰਨਾ ਚਿਰ ਗੁਰੂ ਦੀ ਸਿੱਖਿਆ ਨਹੀਂ ਮੰਨਦਾ। ਆਖੋ ਸਤਨਾਮ। ਕਈ ਇਹੋ ਜਿਹੇ ਹੋਏ ਨੇ ਮੁਸਲਮਾਨਾਂ ਦੇ ਘਰ ਵਿੱਚ ਪੈਦਾ ਹੋ ਕੇ ਉਹਨਾਂ ਨੇ ਗੁਰਬਾਣੀ ਪੜ੍ਹੀ ਤੇ ਸਿੱਖ ਬਣ ਗਏ, ਸਿੰਘ ਸਜੇ ਹੋਏ ਨੇ। ਗੁਰੂ ਸਾਹਿਬ ਵੇਲੇ ਵੀ ਉਹਨਾਂ ਨੇ ਸੇਵਾਵਾਂ ਕੀਤੀਆਂ, ਬਹੁਤ ਮੁਸਲਮਾਨ ਐਸੇ ਹੋਏ ਨੇ, ਇੱਕੋ ਜਿਹੇ ਨਹੀਂ ਹੋਏ। ਇੱਕ ਪਾਸੇ ਮੁਸਲਮਾਨ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰਦੇ ਫਿਰਦੇ, ਲੱਭਦੇ ਫਿਰਦੇ, ਤੇ ਇੱਕ ਪਾਸੇ ਬਚਾਉਂਦੇ ਫਿਰਦੇ ਨੇ। ਇੱਕ ਬਚਾਉਣ ਵਾਲੇ ਵੀ ਸਨ, ਜਾਨੀ ਖਾਂ, ਗਨੀ ਖਾਂ ਤੇ ਨਬੀ ਖਾਂ, ਗਨੀ ਖਾਂ ਤੇ ਨਬੀ ਖਾਂ। ਆ ਮਾਛੀਵਾੜੇ ਚਲੇ ਜਾਓ, ਮਾਛੀਵਾੜਾ ਸਾਹਿਬ ਜਦੋਂ ਆਪਾਂ ਅੰਦਰਲਾ ਗੁਰਦੁਆਰਾ ਸਾਹਿਬ ਹੈ, ਨੱਕਾ ਸਾਹਿਬ ਹੈ, ਬਾਹਰਲਾ ਗੁਰਦੁਆਰਾ ਸਾਹਿਬ, ਤੇ ਅੰਦਰ ਹੈ ਗੁਰਦੁਆਰਾ ਸਾਹਿਬ ਜਿਹੜਾ ਮੇਨ, ਤੇ ਤੁਸੀਂ ਉੱਥੇ ਜਾ ਕੇ ਦਰਸ਼ਨ ਕਰੋਗੇ ਨਾ, ਜਦੋਂ ਦਰਬਾਰ ਸਾਹਿਬ ਦੇ ਅੰਦਰ, ਉਹ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰ ਹੁੰਦੇ ਆ ਡਿਉਢੀ ਤੋਂ, ਤੇ ਡਿਉਢੀ ਦੇ ਨਾਲ ਹੀ ਡਿਉਢੀ ਸਾਹਿਬ, ਪਰ ਉਹ ਪਰ ਉਹ ਵੀ ਸਨ ਵੀ ਸਨ ਜਿਹੜੇ ਬਚਾ ਤਾਂ ਉੱਥੇ ਜਾ ਕੇ ਜਿਹੜੇ ਬਚਾ ਤਾਂ ਉੱਥੇ ਜਾ ਕੇ ਪੜ੍ਹੇਗਾ ਡਾਕਟਰ ਪੜ੍ਹੇਗਾ ਡਾਕਟਰੀ ਦੀਆਂ, ਫਿਰ ਡਾਕਟਰ ਬਣੇ। ਪੈਦਾ ਹੋ ਗ੍ਰੰਥ ਲਿਖੇ ਗਏ, ਦੋ ਗ੍ਰੰਥ ਲਿਖੇ, ਉਹਨੂੰ ਤਾਂ ਕਿਹਾ ਜਾਂਦਾ ਜੇ ਉਹਦੇ ਯੂਨੀਫਾਰਮ ਹੋਵੇਗੀ। ਅਸਲੀ ਮੁਸਲਮਾਨ ਉਹ ਹੈ। ਮੁਸਲਮਾਨ ਮੁਸਲਮਾਨ ਹਿੰਦੂ ਤੁਸੀਂ ਆਖਦੇ ਹੋ ਵੀ ਹਿੰਦੂ ਵੀ ਨਹੀਂ। ਗੁਰੂ ਸਾਹਿਬ ਗੁਰੂ ਸਾਹਿਬ ਦੇ ਕਹਿਣ ਦਾ ਦੇ ਕਹਿਣ ਦਾ ਕਿਉਂਕਿ ਇਹ ਉਹਦੇ ਰਸੂਲਾਂ ਤੇ ਨਹੀਂ ਚੱਲਦੇ। ਮੁਸਲਮਾਨ ਕੌਣ ਮੁਸਲਮਾਨ ਕੌਣ ਹੈ? ਕੇ ਕਾਜੀ ਕੋਈ ਬੋਲ ਝੱਟ ਨੂੰ ਹੋਇਆ ਕੀ ਆ, ਆਖੋ ਸਤਨਾਮ। ਕਰਦਾ ਸੀ ਕਰਦਾ ਸੀ ਮੂਲਾ ਉਹਨੂੰ ਉਹਨੂੰ ਲੈ ਗਏ ਉਹਨੂੰ ਲੈ ਗਏ ਕਹਿੰਦੇ ਤੂੰ ਦੇਖ ਕਹਿੰਦੇ ਤੂੰ ਦੇਖ। ਤੇ ਸਤ ਤੇ ਸਤਿਗੁਰੂ ਜੀ ਇਸ ਤਰ੍ਹਾਂ ਜੀ ਨੇ ਹਾਂ ਹਰ ਬਿਨਾ ਵਰਨਾ ਜਾਣਾ। ਇਹ ਸ਼ਾ ਵਾ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ, ਨਾਨਕ ਤੇ ਮੁਖ ਊਜਲੇ, ਕੇਤੀ ਛੁੱਟੀ ਨਾਲ। ਵਾਹਿਗੁਰੂ।